ਅੱਜ ਆਪਾਂ ਗੱਲ ਕਰਾਂਗੇ 4700 ਵਾਲੇ ਠੱਗ ਦੀ। ਇੱਕ ਮੈਨੂੰ ਕਿਰਦਾਰ ਮਿਲਿਆ ਸੀ, ਇੱਕ ਕਹਾਣੀ ਦਾ ਪਾਤਰ ਆਪਾਂ ਕਹਿ ਸਕਦੇ ਹਾਂ ਜੋ ਆਪਣੇ ਕੋਲ ਬਣ ਗਿਆ। ਤੇ ਇਸ ਵੀਡੀਓ ਤੁਹਾਨੂੰ ਪਤਾ ਲੱਗੂਗਾ ਕਿ ਜਿਹੜੀ ਕਹਾਣੀ ਦਾ ਬੇਸ ਹੁੰਦਾ ਹੈ, ਜੋ ਕਿ ਆਪਾਂ ਕਹਿੰਦੇ ਆ ਕਿ ਜਿਹਦੇ ਤੇ ਕਹਾਣੀ ਟਿਕੀ ਆ, ਇੱਕ ਸਟਰੋਂਗ ਚੀਜ਼ ਹੁੰਦੀ ਆ, ਉਹ ਆਪਾਂ ਨੂੰ ਕਿੱਥੋਂ ਮਿਲਦੀ ਆ? ਉਹ ਆਪਾਂ ਨੂੰ ਇੱਕ ਰਿਐਲਿਟੀ ਤੋਂ ਮਿਲਦੀ ਆ, ਆਪਣੀ ਲਾਈਫ 'ਚ ਹੁੰਦੀਆਂ ਰੋਜ਼ ਦੀਆਂ ਘਟਨਾਵਾਂ ਤੋਂ ਮਿਲਦੀ ਆ। ਇਹਦੇ ਵਿੱਚ ਤੁਹਾਨੂੰ ਕਹਾਣੀਆਂ ਦਾ ਪਤਾ ਲੱਗ ਜੂਗਾ, ਇੱਕ ਜਿਹੜੀ ਹੁੱਕ ਲਾਈਨ ਹੁੰਦੀ ਆ ਜਿੱਥੋਂ ਕਿ ਆਪਾਂ ਆਡੀਅੰਸ ਨੂੰ ਰੋਕ ਕੇ ਰੱਖਣਾ ਆ, ਉਹਦੇ ਬਾਰੇ ਪਤਾ ਲੱਗ ਜੂਗਾ। ਤੇ ਇਹ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ, ਮੇਰਾ ਨਾਮ ਆ ਕੁਲਜਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਆ TOP Boy art। ਤੇ ਇਹ ਵੀਡੀਓ ਮੈਂ ਸੋਚੀ ਨਹੀਂ ਸੀ ਬਣਾਉਣ ਦੀ, ਪਰ ਮੈਂ ਤੁਹਾਨੂੰ ਦੱਸਦਾ ਹਾਂ ਕਿ ਜਿਹਦੇ ਨਾਲ ਤੁਹਾਨੂੰ ਜ਼ਿੰਦਗੀ ਬਾਰੇ ਤੇ ਕਹਾਣੀਆਂ ਬਾਰੇ ਕੁਝ ਛੋਟੀ ਜਿਹੀ ਇਨਫੋਰਮੇਸ਼ਨ ਮੈਂ ਦੇਣ ਦੀ ਕੋਸ਼ਿਸ਼ ਕਰ ਸਕਾਂ। ਆਪਾਂ ਇੱਕ ਕਿਰਦਾਰ ਦੱਸਦੇ ਹਾਂ, ਕਿਰਦਾਰ ਦਾ ਨਾਮ ਆ ਸਣੀ ਸਿੰਘ, ਜੋ ਕਿ ਇੱਕ ਮਜ਼ਦੂਰ ਆ। ਮਜ਼ਦੂਰ ਆ ਤੇ ਉਹ ਦਿਹਾੜੀ ਦੱਪਾ ਕਰਦਾ ਆ, ਜਿਵੇਂ ਕਿ ਆਪਾਂ ਰਾਜ ਮਿਸਤਰੀ ਨਾਲ ਚਲੇ ਜਾਂਦੇ ਆ, ਮੰਡੀ ਵਿੱਚ ਚਲੇ ਜਾਂਦੇ ਆ, ਖੇਤਾਂ ਵਿੱਚ ਚਲੇ ਜਾਂਦੇ ਆ, ਜਿੱਥੇ ਆਪਣੇ ਰੋਜ਼ ਦੀ ਇੱਕ ਫਿਕਸ ਅਮਾਊਂਟ ਤੈਅ ਹੁੰਦੀ ਆ ਕਿ ਇੰਨੀ ਤੁਹਾਡੀ ਦਿਹਾੜੀ ਆ ਤੇ ਇੰਨੀ ਤੁਹਾਨੂੰ ਮਿਲਣੀ ਆ। ਤੇ ਉਹ ਕਰੈਕਟਰ ਹੁੰਦਾ ਆ, ਉਹ ਕਿਤੇ ਦਿਹਾੜੀ ਕਰਨ ਚੱਲ ਜਾਂਦਾ ਤੇ ਉਹਦੀ ਦਿਹਾੜੀ ਹੁੰਦੀ ਆ 400 ਰੁਪਈਆ। ਉਹ ਇੱਕ ਜਗ੍ਹਾ 13 ਦਿਨ ਕੰਮ ਕਰਦਾ ਆ, ਯਾਨੀ ਕਿ ਇਹ ਆਪਣੇ 5200 ਰੁਪਈਆ ਬਣਦਾ ਆ, 5200 ਰੁਪਈਆ। ਤੇ 13 ਦਿਨ ਕੰਮ ਕਰਦਾ ਆ ਤੇ ਉੱਥੇ ਉਹਨੂੰ ਦੋ ਕਿਰਦਾਰ ਮਿਲਦੇ ਆ, ਜੋ ਕਿ ਓਨਰ ਆ, ਨੰਬਰ 1 ਤੇ ਨੰਬਰ 2। ਹੁਣ ਜਿਹੜਾ ਨੰਬਰ 1 ਤੇ 2 ਆ, ਉਹ ਥੋੜੇ ਅਲੱਗ ਮਾਨਸਿਕਤਾ ਵਾਲੇ ਬੰਦੇ ਆ। ਜਦੋਂ ਉਹ 13 ਦਿਨ ਕੰਮ ਕਰਦਾ ਆ ਤੇ ਹੁਣ ਉਹ ਸਣੀ ਸਿੰਘ ਨੂੰ ਉੱਥੇ ਕੋਈ ਚੀਜ਼ਾਂ ਸਹੀ ਨਹੀਂ ਲੱਗਦੀਆਂ, ਪੁਆਇੰਟ ਨਹੀਂ ਸਹੀ ਲੱਗਦੇ, ਜਾਂ ਬੋਲ ਬਾਣੀ ਆਪਾਂ ਕਹਿ ਲਈਏ ਸਹੀ ਨਹੀਂ ਲੱਗਦੀ, ਤੇ ਉਹ ਨਾ ਉੱਥੋਂ ਕੰਮ ਛੱਡ ਦਿੰਦਾ ਆ। ਤੇ 14ਵੇਂ ਦਿਨ ਜਦੋਂ 14ਵੀਂ ਦਿਹਾੜੀ ਆਉਂਦੀ ਆ, ਉਹ ਫੋਨ ਕਰਦਾ ਆ ਤੇ ਉਹਨਾਂ ਕਿਰਦਾਰਾਂ ਨੂੰ ਦੱਸਦਾ ਆ ਕਿ ਮੈਂ ਕੰਮ ਨਹੀਂ ਕਰਨਾ, ਇਹ ਗੱਲ ਆ ਕਿ ਮੇਰੇ ਤੋਂ ਕੰਮ ਨਹੀਂ ਕਰ ਹੋਣਾ। ਤੇ ਇੱਕ ਬੇਸਿਕ ਚੀਜ਼ ਹੀ ਆ। ਨਾਲੇ ਜਿਹੜਾ ਮਜ਼ਦੂਰ ਬੰਦਾ ਹੁੰਦਾ ਆ, ਉਹ ਇਸੇ ਤਰੀਕੇ ਦਾ ਕੰਮ ਕਰਦਾ ਹੈ ਕਿ ਜਿੰਨੇ ਦਿਨ ਉਹਨੇ ਕਰਨਾ ਕਰਨਾ, ਜਦੋਂ ਨਹੀਂ ਕਰਨਾ ਨਹੀਂ ਕਰਨਾ। ਹੁਣ ਜਦੋਂ ਉਹਨਾਂ ਨੂੰ ਸਾਰੀ ਘਟਨਾ ਦੱਸ ਦਿੰਦਾ ਆ ਤੇ ਉਹਨਾਂ ਵਿੱਚ ਥੋੜੀ ਜਿਹੀ ਬਹਿਸ ਬਸਾਈ ਹੁੰਦੀ ਆ, ਤੇ ਫਿਰ ਇਹ ਕਿਰਦਾਰ ਜਿਹੜੇ ਆ ਉਹ ਫੋਨ ਕੱਟ ਦਿੰਦੇ ਆ ਤੇ ਉੱਥੇ ਕਹਾਣੀ ਖਤਮ ਹੋ ਜਾਂਦੀ। ਫਿਰ ਉਹ ਸਣੀ ਸਿੰਘ ਕਿਤੇ ਹੋਰ ਮਜ਼ਦੂਰੀ ਕਰਨ ਲੱਗ ਪੈਂਦਾ ਆ ਤੇ ਥੋੜੇ ਦਿਨਾਂ ਬਾਅਦ, 2-3 ਦਿਨਾਂ ਬਾਅਦ, ਇਹ ਨੰਬਰ ਜਿਹੜਾ 2 ਕਿਰਦਾਰ ਆ ਆਹ ਵਾਲਾ, ਉਹ ਫਿਰ ਉਹਨੂੰ ਸਣੀ ਸਿੰਘ ਨੂੰ ਰਸਤੇ ਦੇ ਵਿੱਚ ਮਿਲਦਾ ਆ ਤੇ ਉਹਨੂੰ ਪੁੱਛਣ ਲੱਗ ਪੈਂਦਾ ਕਿ ਕੀ ਗੱਲ ਹੋ ਗਈ, ਦੱਸ ਪੂਰੀ। ਹੈਂ, ਉਹ ਦੱਸਣ ਲੱਗ ਪੈਂਦਾ ਕਿ ਇਹ ਗੱਲ ਆ, ਮੈਂ ਕੰਮ ਨਹੀਂ ਕਰਨਾ। ਫਿਰ ਨੰਬਰ 2 ਕਿਰਦਾਰ ਉਹਨੂੰ ਕਹਿੰਦਾ ਆ ਕਿ ਤੂੰ ਇੱਦਾਂ ਕਰ, ਜੇ ਤੇਰੇ ਕੋਲ ਕੋਈ ਬੰਦਾ ਹੈਗਾ ਆ, ਤੂੰ ਸਾਡੇ ਕੋਲ ਘੱਲ ਦੇ ਕਿ ਸਾਨੂੰ ਤਾਂ ਉਹਦੀ ਵਰਕਰਾਂ ਦੀ ਲੋੜ ਪਈ ਰਹਿੰਦੀ ਆ। ਸਣੀ ਸਿੰਘ ਕਹਿੰਦਾ ਕਿ ਚੱਲ ਮੈਂ ਦੇਖ ਲੂੰਗਾ, ਜੇ ਕੋਈ ਮਿਲ ਜੂਗਾ ਤੇ ਮੈਂ ਘੱਲ ਲੂੰਗਾ। ਜਦੋਂ ਹੈਂ ਤੇ ਫਿਰ ਉਹ ਨੰਬਰ 2 ਕਿਰਦਾਰ ਉਹਨੂੰ ਕਹਿੰਦਾ ਸਣੀ ਸਿੰਘ ਨੂੰ ਕਿ ਇੱਦਾਂ ਕਰੀਂ ਕਿ 10 ਦਿਨਾਂ ਬਾਅਦ ਮੈਨੂੰ ਫੋਨ ਕਰੀਂ ਤੇ ਆਪਣੇ ਪੈਸੇ ਲੈ ਜਾਈਂ, 13 ਦਿਹਾੜੀਆਂ ਦੇ ਬਣਦੇ ਜਿਹੜੇ ਹੈਂ 5200 ਰੁਪਈਆ। ਤੇ ਸਣੀ ਸਿੰਘ 10 ਦਿਨਾਂ ਬਾਅਦ ਫੋਨ ਕਰਦਾ ਆ। ਫਿਰ ਇਹ ਕਿਰਦਾਰ ਕਹਿੰਦਾ ਆ, ਉਹ ਕਹਿੰਦਾ ਕਿ 5-7 ਦਿਨ ਹੋਰ ਰੁਕ ਜਾ, ਫਿਰ ਮੈਨੂੰ ਫੋਨ ਕਰੀਂ ਤੇ ਆ ਕੇ ਪੈਸੇ ਲੈ ਜਾਈਂ, ਤੇ ਇੰਨੀ ਤਰੀਕ ਨੂੰ ਆ ਹੀ ਜਾਈਂ ਨਾਲੇ ਕੰਮ ਤੇ, ਹੈਂ, ਉੱਥੇ ਜਿੱਥੇ ਮੈਂ ਵਰਕ ਚੱਲਦਾ ਆ ਉੱਥੇ ਪੈਸੇ ਲੈਣ ਆ ਜਾਈਂ। ਇਹ ਇੱਕ ਡੇਟ ਦੱਸ ਦਿੰਦਾ ਹੈ ਕਿ ਇਹ ਤਰੀਕ ਆ, ਜੇ ਆਪਾਂ ਇੱਕ 6 ਤਰੀਕ ਆਪਾਂ ਕਹਿ ਲੈਂਦੇ ਹਾਂ ਕਿ 6 ਤਰੀਕ ਨੂੰ ਆ ਜਾਈਂ ਤੇ ਪੈਸੇ ਲੈ ਲਈਂ।
ਤੇ ਉਹ ਕਿਰਦਾਰ ਜਿਹੜਾ ਹੁੰਦਾ ਹੈ ਸਨੀ ਸਿੰਘ, ਉਹ 6 ਤਰੀਕ ਨੂੰ ਪੈਸੇ ਲੈਣ ਚਲੇ ਜਾਂਦਾ ਆ। ਉੱਥੇ ਜਿਹੜਾ ਇਹ ਕਿਰਦਾਰ ਹੁੰਦਾ ਆ ਨੰਬਰ 2 ਵਾਲਾ, ਉਹ ਨਾ ਉਹਦੀ ਇਨਸਲਟ ਕਰਨ ਦੀ ਕੋਸ਼ਿਸ਼ ਕਰਦਾ ਆ ਦੂਜੇ ਵਰਕਰਾਂ ਦੇ ਸਾਹਮਣੇ, ਆਪਣੇ ਆਪ ਨੂੰ ਦੱਸਣ ਦੀ ਕੋਸ਼ਿਸ਼ ਕਰਦਾ ਕਿ ਮੈਂ ਇਹ ਆ। ਕਿਉਂਕਿ ਇੱਕ ਇਨਸਾਨੀ ਮਾਨਸਿਕਤਾ ਜੇ ਆਪਾਂ ਸੋਚਦੇ ਹਾਂ, ਸਮਝਦੇ ਹਾਂ, ਦੇਖਦੇ ਹਾਂ, ਉਹ ਇੱਦਾਂ ਹੁੰਦੀ ਹੈ ਕਿ ਜੇ ਆਪਾਂ ਕਿਸੇ ਦੇ ਥੱਲੇ ਵਰਕ ਕਰ ਰਹੇ ਹਾਂ, ਹੈਂ, ਉਹ ਇਹ ਨਹੀਂ ਸੋਚਦਾ ਕਿ ਯਾਰ ਇਹ ਜੇ ਵਰਕ ਕਰ ਰਿਹਾ ਤਾਂ ਉਹ ਆਪਣੀ ਮਿਹਨਤ ਵੇਚ ਰਿਹਾ ਸਾਨੂੰ, ਕਿ ਸਾਡੇ ਲਈ ਉਹ ਮਿਹਨਤ ਕਰ ਰਿਹਾ ਅਤੇ ਆਪਾਂ ਉਹਦੇ ਵੰਡੇ ਇੱਕ ਫਿਕਸ ਅਮਾਊਂਟ ਉਹਨੂੰ ਦੇ ਰਹੇ ਹਾਂ। ਇਹ ਨਹੀਂ ਕਿ ਕੋਈ ਆਪਾਂ ਕਿਸੇ 'ਤੇ ਅਹਿਸਾਨ ਕਰ ਰਹੇ ਹਾਂ ਜਾਂ ਆਪਾਂ ਭੀਖ ਦੇ ਰਹੇ ਹਾਂ। ਉਹ ਇੱਦਾਂ ਨਹੀਂ ਸੋਚਦਾ। ਉਹ ਆਪਣੇ ਨੂੰ ਕੁਛ ਹੁੰਦੇ ਆ ਕਰੈਕਟਰ ਜਿਹੜੇ ਆਪਣੇ ਨੂੰ ਵੱਡਾ ਸਮਝਣ ਲੱਗ ਪੈਂਦੇ ਆ। ਅਤੇ ਫਿਰ ਉਹ ਸਨੀ ਸਿੰਘ ਦੀ ਇਨਸਲਟ ਕਰਨ ਦੀ ਕੋਸ਼ਿਸ਼ ਕਰਦਾ ਆ। ਸਨੀ ਸਿੰਘ ਉੱਥੇ ਪੈਸਿਆਂ ਦੀ ਗੱਲ ਨਹੀਂ ਕਰਦਾ, ਫਿਰ ਉਹ ਵਾਪਸ ਆ ਜਾਂਦਾ ਆ। ਅਤੇ ਉਹ ਇਹ ਕਿਰਦਾਰ 2 ਉਹਨੂੰ ਕਹਿ ਦਿੰਦਾ ਆ ਕਿ ਇੰਨੀ ਤਰੀਕ ਨੂੰ ਆਈਂ ਜੇ ਪੈਸੇ ਲੈਣੇ ਆ ਤਾਂ। ਅਤੇ ਸਨੀ ਸਿੰਘ ਵਾਪਸ ਆ ਜਾਂਦਾ। ਸਨੀ ਸਿੰਘ ਜਿਹੜਾ ਉਹ ਨਾ ਮੁੜ ਕੇ ਪੈਸੇ ਦੀ ਗੱਲ ਨਹੀਂ ਕਰਦਾ। ਮੁੜ ਕੇ ਇੱਦਾਂ ਹੌਲੀ ਹੌਲੀ ਟਾਈਮ ਬੀਤ ਜਾਂਦਾ ਆ, 5 ਤੋਂ 6 ਮਹੀਨੇ ਬੀਤ ਜਾਂਦੇ। ਅਤੇ ਜਦੋਂ 5-6 ਮਹੀਨੇ ਬੀਤਦੇ ਹੁੰਦੇ ਆ ਅਤੇ ਹਰ ਦੂਜੇ ਤੀਜੇ ਦਿਨ ਇਹ ਜਿਹੜੇ ਦੋ ਕਿਰਦਾਰ ਆ ਉਹਨੂੰ ਮਿਲਦੇ ਰਹਿੰਦੇ ਰਸਤੇ ਦੇ ਵਿੱਚ, ਅਤੇ ਕਦੇ ਵੀ ਪੈਸੇ ਦੀ ਗੱਲ ਨਹੀਂ ਕਰਦੇ ਕਿ ਇਹ ਤੇਰੀ ਦਿਹਾੜੀਆਂ ਲੱਗੀਆਂ, ਤੂੰ ਆਪਣਾ ਪੈਸਾ ਆ ਕੇ ਵਾਪਸ ਲੈ ਜਾਈਂ। ਅਤੇ ਇੱਦਾਂ ਹੀ 6 ਮਹੀਨੇ ਬੀਤ ਜਾਂਦੇ। 6 ਮਹੀਨੇ ਤੋਂ ਬਾਅਦ ਨੰਬਰ ਜਿਹੜਾ 1 ਕਿਰਦਾਰ ਆ, ਉਹਨੂੰ ਇੱਕ ਦਿਨ ਰਸਤੇ ਦੇ ਵਿੱਚ ਦੇਖ ਲੈਂਦਾ ਆ ਅਤੇ ਸਨੀ ਸਿੰਘ ਨੂੰ ਬੁਲਾਉਣ ਜਾਂਦਾ ਆ। ਉਹਨੂੰ ਪੁੱਛਣ ਲੱਗ ਪੈਂਦਾ, ਕੀ ਹਾਲ ਚਾਲ ਆ ਤੇਰਾ, ਕਿੱਦਾਂ ਆ, ਹੈ ਨਾ? ਉਹ ਕਹਿੰਦਾ ਵਧੀਆ ਜੀ। ਕਹਿੰਦਾ ਕਿੱਥੇ ਕੰਮ ਕਰਦਾ? ਕਹਿੰਦਾ ਉੱਥੇ ਕੰਮ ਕਰਦਾ। ਕਹਿੰਦਾ ਕਿੰਨੀ ਸੈਲਰੀ ਆ? ਕਹਿੰਦਾ ਸੈਲਰੀ ਮੇਰੀ 13,000 ਆ ਜੀ। ਕਹਿੰਦਾ ਅੱਛਾ। ਇਹ ਕਰੈਕਟਰ ਕਹਿੰਦਾ ਇੱਦਾਂ ਕਰ ਤੂੰ, ਇਹ ਨੰਬਰ 1 ਕਰੈਕਟਰ ਉਹਨੂੰ ਕਹਿੰਦਾ ਸਨੀ ਸਿੰਘ ਨੂੰ, ਕਹਿੰਦਾ ਇੱਦਾਂ ਕਰ ਤੂੰ ਮੇਰੇ ਕੋਲ ਆ ਜਾ, 15,000 ਲੈ ਲਾ। ਅਤੇ ਸਨੀ ਸਿੰਘ ਕਹਿੰਦਾ ਹੈ ਕਿ ਨਹੀਂ, ਮੈਨੂੰ ਪੈਸੇ ਦੀ ਲੋੜ ਨਹੀਂ, ਮੈਂ ਜਿੱਥੇ ਕਰਦਾ ਮੈਂ ਖੁਸ਼ ਹਾਂ, ਮੈਂ ਸਹੀ ਹਾਂ। ਅਤੇ ਉਹ ਕਹਿੰਦਾ ਹੈ ਕਿ ਚੱਲ ਹੈਂ, ਜੇ ਤੈਨੂੰ ਲੋੜ ਆ ਤਾਂ ਆ ਜਾਈਂ, ਜੇ ਬੰਦਾ ਹੈਗਾ ਫਿਰ ਵੀ ਘੱਲ ਦੇਈਂ ਮੇਰੇ ਕੋਲ। ਸਨੀ ਸਿੰਘ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਦੇਖ ਲਾਂਗੇ। ਇੱਥੇ ਵੀ ਇਹ ਗੱਲ ਦੇਖਣ ਵਾਲੀ ਹੁੰਦੀ ਕਿ ਜਿਹੜਾ ਇਹ ਕਰੈਕਟਰ ਹੁੰਦਾ ਨੰਬਰ 1, ਉਹ ਉਹਦੇ ਪੈਸੇ ਦੀ ਗੱਲ ਨਹੀਂ ਕਰਦਾ ਕਿ ਜਿਹੜੇ ਤੇਰੇ ਮੈਂ ਪੈਸੇ ਦੇਣੇ ਆ, ਹੈਂ, ਪਿਛਲੀਆਂ 13 ਦਿਹਾੜੀਆਂ ਤੇਰੀਆਂ ਮੇਰੇ ਕੋਲ ਲੱਗੀਆਂ ਪਈਆਂ ਆ ਮਜ਼ਦੂਰੀ ਦੀਆਂ, ਕਿ ਉਹਦੇ ਮੈਂ ਪੈਸੇ ਦੇਣੇ ਆ। ਉਹਦੀ ਉਹ ਗੱਲ ਹੀ ਨਹੀਂ ਕਰਦਾ ਉਹ ਕਿਰਦਾਰ। ਅਤੇ ਸਨੀ ਸਿੰਘ ਉਹਨੂੰ ਕਹਿ ਕੇ ਵਾਪਸ ਆ ਜਾਂਦਾ। ਅਤੇ ਸਨੀ ਸਿੰਘ ਨੂੰ ਕੁਝ ਦਿਨਾਂ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਹੁਣ ਵਰਕਰਾਂ ਦੀ ਬਹੁਤ ਲੋੜ ਆ, ਕਿਉਂਕਿ ਉਹਨਾਂ ਕੋਲ ਕੋਈ ਬੰਦਾ ਕੰਮ ਨਹੀਂ ਕਰ ਰਿਹਾ। ਅਤੇ ਹੁਣ ਇੱਥੇ ਆਪਾਂ ਨੂੰ ਇਹ ਪਤਾ ਲੱਗਦਾ ਕਿ ਇਹ ਜਿਹੜਾ ਕਿਰਦਾਰ ਆ, ਉਹਨੇ ਪੈਸੇ ਤਾਂ ਪਤਾ ਨਹੀਂ ਦੇਣੇ ਸੀ ਕਿ ਨਹੀਂ ਦੇਣੇ ਹੈਗੇ, ਉਹਦੇ ਮਾਇੰਡ 'ਚ ਹੋਣਾ ਵੀ ਨਹੀਂ ਪੈਸੇ ਦੇਣ ਦਾ। ਬਸ ਉਹਨੂੰ ਉਹ ਚਾਹੀਦਾ ਹੈ ਕਿ ਇੱਕ ਬੇਵਕੂਫ ਉਹਨਾਂ ਕੋਲ ਫਿਰ ਮਿਲ ਜੇ ਅਤੇ ਉਹਦੇ ਕੋਲ ਉਹ ਮੇਰੇ ਕੋਲ ਉਹ ਕੰਮ ਕਰਨ ਲੱਗ ਪਏ ਅਤੇ ਮੈਂ ਉਹਨੇ ਆਪਣਾ ਬਸ ਕੰਮ ਕਢਾਉਣਾ ਆ। ਅਤੇ ਇੱਥੋਂ ਸਨੀ ਸਿੰਘ ਦੇ ਮਨ ਦੇ ਵਿੱਚ ਇੱਕ ਗੱਲ ਪਹਿਲਾਂ ਹੀ ਆ ਜਾਂਦੀ ਹੈ ਜਦੋਂ ਉਹਨੂੰ ਮਿਲਦਾ ਆ। ਉਹਦੀ ਭਾਵਨਾ ਇਹ ਹੁੰਦੀ ਹੈ ਕਿ ਇੱਦਾਂ ਦੇ ਬੰਦੇ ਨਾਲ ਤਾਂ ਕੋਈ, ਇੱਦਾਂ ਦੇ ਬੰਦਿਆਂ ਨਾਲ ਤਾਂ ਬੰਦਾ ਵੈਰ ਵੀ ਨਹੀਂ ਰੱਖ ਸਕਦਾ, ਕਿਉਂਕਿ ਜੇ ਆਪਾਂ ਵੈਰ ਰੱਖਣਾ, ਆਪਾਂ ਇਹ ਵੀ ਸੋਚਦੇ ਹੁੰਦੇ ਹਾਂ ਕਿ ਵੈਰ ਰੱਖਣ ਲਈ ਵੀ ਆਪਣੇ ਤੋਂ ਕੋਈ ਤਗੜਾ ਮਿਲੇ ਫਿਰ ਹੀ ਆਪਾਂ ਰੱਖਦੇ ਹਾਂ ਵੈਰ।
ਕਿ ਜਿਹੜੇ ਇਹ ਮਾਨਸਿਕਤਾ ਐਡੀ ਛੋਟੀ ਰੱਖਦੇ ਹੋਣਗੇ ਤੇ ਉਹ ਤੋਂ ਕੀ ਵੈਰ ਰੱਖ ਲੂਗਾ ਬੰਦਾ। ਇਹ ਕਹਾਣੀ ਤੋਂ ਆਪਾਂ ਨੂੰ ਕੁਝ ਚੀਜ਼ਾਂ ਸਿੱਖਣ ਨੂੰ ਮਿਲ ਜਾਂਦੀਆਂ। ਇੱਕ ਤਾਂ ਜਿਹੜਾ ਕਿ ਆਪਾਂ ਨੂੰ ਬਹੁਤ ਤਰ੍ਹਾਂ ਦੇ ਕਰੈਕਟਰ ਮਿਲਣੇ ਆ ਦੁਨੀਆ ਦੇ ਵਿੱਚ, ਬਹੁਤ ਤਰ੍ਹਾਂ ਦੇ ਮਿਲਦੇ ਆ ਤੇ ਹਰ ਬੰਦੇ ਦੀ ਇੱਕ ਅਲੱਗ ਮਾਨਸਿਕਤਾ ਹੁੰਦੀ ਆ, ਹੈਂ, ਕਿ ਉਹ ਆਪਣੇ ਆਪਣੇ ਇੱਕ ਸਰਕਲ ਬਣਾਇਆ, ਉਹਦੇ ਅਰਾਊਂਡ ਦੁਨੀਆ ਨੂੰ ਦੇਖਦਾ ਰਹਿੰਦਾ ਆ। ਤੇ ਦੂਜੀ ਚੀਜ਼ ਆ ਕਿ ਇਹ ਜਿਹੜੀ ਥੰਬਨੇਲ ਮੈਂ ਲਿਖਿਆ ਹੋਇਆ 4700 ਵਾਲਾ ਠੱਗ, ਇਹਦੀ ਮੈਂ ਇਸ ਬੇ ਤੇ ਰੱਖਿਆ ਕਿਉਂਕਿ 4700 ਇੱਕ ਅਟਰੈਕਟਿਵ ਨੰਬਰ ਆ। ਵੈਸੇ ਜੇ ਆਪਾਂ 13 ਦਿਹਾੜੀਆਂ ਦੇ ਪੈਸੇ ਲਾਈਏ ਤੇ ਉਹ 5200 ਰੁਪਏ ਬਣਦਾ ਹੈ। ਤੇ ਮੈਂ ਇੱਕ ਹੁੱਕ ਲਾਈਨ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹਦੇ ਨਾਲ ਆਡੀਅੰਸ ਜਿਹੜੀ ਆਪਾਂ ਕਲਿੱਕ ਬੇਟ ਆਪਾਂ ਕਹਿ ਸਕਦੇ ਹਾਂ, ਚੱਲ ਕਲਿੱਕ ਬੇਟ ਕਰ ਲਓ, ਕਲਿੱਕ ਬੇਟ ਕਰਦਾ ਆ। ਪਰ ਇਹ ਕਹਾਣੀ ਇੱਕਦਮ ਰੀਅਲ ਆ, ਸੱਚੀ ਘਟਨਾ ਆ, ਜੋ ਕਿ ਮੇਰੇ ਨਾਲ ਹੀ ਹੋਈ ਆ, ਹੋਰ ਤਾਂ ਮੈਂ ਕੀ ਕਹਿਣਾ ਕਿਸੇ ਨੂੰ। ਤੇ ਇੱਕ ਮੈਂ ਸਿੰਪਲ ਜਿਹੀ ਦੱਸਣ ਦੀ ਕੋਸ਼ਿਸ਼ ਕੀਤੀ ਕਿ ਆਪਾਂ ਨੂੰ ਕਹਾਣੀ ਕਿੱਥੋਂ ਮਿਲ ਜਾਂਦੀ ਆ, ਕਿਉਂਕਿ ਆਪਣੇ ਨਾਲ ਰੋਜ਼ ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ ਆ। ਤੇ ਜੇ ਤੁਸੀਂ ਵੀਡੀਓ ਦੇਖੀ ਆ, thank you, ਧੰਨਵਾਦ ਆ। ਲਾਈਕ ਸਬਸਕ੍ਰਾਈਬ ਕਰ ਦਿਓ ਜੇ ਕਰਨਾ ਹੋਇਆ ਤਾਂ। ਤੇ ਮਿਲਾਂਗੇ ਕਿਸੇ ਹੋਰ ਵੀਡੀਓ 'ਚ।